ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀਆਂ ਵੀਡੀਓ ਨੂੰ ਬਹੁਤ ਲਾਈਕ ਕਰ ਰਹੇ ਹੋ ਤੇ ਬਹੁਤ ਸ਼ੇਅਰ ਕਰ ਰਹੇ ਹੋ। ਕਮੈਂਟ ਵੀ ਬਹੁਤ ਕਿਸਾਨ ਭਰਾਵਾਂ ਦੇ ਆ ਰਹੇ ਆ ਤੇ ਆਪਣੀਆਂ ਵੀਡੀਓ ਬਹੁਤ ਵਧੀਆ ਚੱਲ ਰਹੀਆਂ। ਕਿਸਾਨ ਵੀਰੋ, ਆਪਾਂ ਇੱਕ ਦਸ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਵੀ ਆਪਾਂ ਨੂੰ ਗ੍ਰੀਨ ਲਾਈਨ ਵਾਲੇ ਨਾ ਇੱਕ ਡੈਮੋ ਦੇ ਕੇ ਗਏ ਆ ਕਣਕ ਦਾ। ਉਹ ਕਣਕ ਦੀ ਆਪਾਂ ਬਿਜਾਈ ਕਰਤੀ ਸੀਗੀ ਤੇ ਕਣਕ ਨੇ ਜਿਹੜੀ ਜਰਮੀਨੇਸ਼ਨ ਬਹੁਤ ਵਧੀਆ ਕੀਤੀ ਆ। ਆ ਤੁਸੀਂ ਦੇਖ ਸਕਦੇ ਹੋ, ਆਪਾਂ ਉਸੇ ਵਾਹਨ ਦੇ ਵਿੱਚ ਖੜੇ ਆ, ਬਹੁਤ ਵਧੀਆ ਕਣਕ ਉੱਗਰੀ ਆ। ਜੇ ਆਪਾਂ ਵਾਹਨ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਇਹ ਸੁੱਕਾ ਵਾਹਿਆ, ਸੁੱਕਾ ਵਧੀਆ ਐਨ ਹਲਾਂ ਨਾਲ ਵਾਹ ਕੇ ਬਾਅਦ ਚ ਸੁਹਾਗਾ ਮਾਰ ਕੇ ਫੇਰ ਰੌਣੀ ਕੀਤਾ। ਰੌਣੀ ਕਰਕੇ ਤੇ ਹੁਣ ਬਾਅਦ ਦੇ ਵਿੱਚ ਬੀਜਿਆ ਤੇ ਹੁਣ ਤੁਸੀਂ ਕਣਕ ਦੀ ਜਿਹੜੀ ਆ ਬਜਾਨ ਸਾਹਮਣੇ ਦੇਖ ਸਕਦੇ ਹੋ, ਦਾਣਾ ਦਾਣਾ ਉੱਗ ਰਿਹਾ ਆ। ਇਹ ਆਪਾਂ ਔਰਗੈਨਿਕ ਹੀ ਰੱਖਣੀ ਹੈ ਕਿਸਾਨ ਵੀਰੋ, ਕੋਈ ਇਹਦੇ 'ਚ ਖਾਦ ਨਹੀਂ ਪਾਈ ਤੇ ਨਾ ਹੀ ਆਪਾਂ ਸਪਰੇਅ ਕਰਨੀ ਹੈ, ਸਾਰੀ ਔਰਗੈਨਿਕ ਹੀ ਰੱਖਣੀ ਹੈ। ਪਹਿਲਾਂ ਵੀ ਆਪਾਂ ਵੀਡੀਓ ਦੇ ਵਿੱਚ ਦੱਸਿਆ ਜੀ, ਬਾਇਓਲੋਜੀਕਲ ਪ੍ਰੋਡਕਟ ਵਰਤਾਂਗੇ, ਉਹ ਕੋਈ ਕੈਮੀਕਲ ਨਹੀਂ ਹੁੰਦਾਗਾ, ਉਹ ਜੈਵਿਕ ਪ੍ਰੋਡਕਟ ਹੁੰਦੇ ਆ। ਇਹਦੇ ਵਿੱਚ ਆਪਾਂ ਅਨੇਰਾ ਕੰਪਨੀ ਦਾ ਬੈਕੋ ਜੀ ਚਾਰ ਕਿਲੋ ਬਿਜਾਈ ਸਮੇਂ ਕਣਕ ਦੇ ਨਾਲ ਹੀ ਪਾਤਾ। ਤੇ ਹੁਣ ਇਹਨੂੰ ਜਦੋਂ ਪਾਣੀ ਲਾਵਾਂਗੇ, ਆਪਾਂ ਪਾਣੀ ਲਾਉਣ ਸਮੇਂ ਵੀਡੀਓ ਬਣਾਵਾਂਗੇ। ਜਿਹਦੀ ਅੱਜ ਗੱਲ ਕਰੀਏ ਤਾਂ ਯਾਨੀ ਦਸ ਕੁ ਦਿਨ ਹੋ ਗਏ ਆ, ਕਣਕ ਵਧੀਆ ਉੱਗਰੀ ਆ। ਤੇ ਪਹਿਲੀ ਵਾਰੀ ਆਪਾਂ ਇਹ ਇਸ ਵੀ ਜਿਹੜਾ ਆਪਾਂ ਖੇਤੀ ਔਰਗੈਨਿਕ ਕਰ ਰਹੇ ਆ, ਇੱਕ ਕਿੱਲਾ, ਅਗਲੇ ਸਾਲ ਆਪਾਂ ਵਧਾਵਾਂਗੇ। ਐਤਕੀ ਦੇਖਦੇ ਆ ਕਿਵੇਂ ਇਹਦਾ ਝਾੜ ਰਹਿੰਦਾ ਤੇ ਕਿੰਨੀ ਕੁ ਫੋਟ ਕਰਦੀ ਹੈ। ਯਾਨੀ ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਇਹ ਗ੍ਰੀਨ ਲੈਂਡ ਦੀ ਵੈਰਾਈਟੀ ਬੀਜੀ ਸੀਗੀ ਵੀ ਉਹਨਾਂ ਦੇ ਝਾੜ ਠੀਕ ਰਿਹਾ। ਜਿਵੇਂ ਹੁਣ ਔਰਗੈਨਿਕ ਕਿਸਾਨ ਬੀਜਦੇ ਆ ਵੀ ਉਹਦਾ ਝਾੜ ਘਟ ਜਾਂਦਾ, ਕਿਉਂ ਖਾਦ ਜਦੋਂ ਪੈਂਦੀ ਨਹੀਂ ਤੇ ਝਾੜ ਤਾਂ ਆਟੋਮੈਟਿਕ ਘਟਣਾ, ਪਰ ਦੱਸਦੇ ਵੀ ਕਿਸਾਨ ਵੀਰ ਵਧੀਆ ਰਿਹਾ ਝਾੜ। ਤੇ ਇਸੇ ਕਰਕੇ ਆਪਾਂ ਵੀ ਗ੍ਰੀਨ ਲੈਂਡ ਦੀ ਔਰਗੈਨਿਕ ਬੀਜੀ ਹੈ ਤੇ ਤੁਹਾਡੇ ਨਾਲ ਨਾਲ ਦੀ ਨਾਲ ਵੀਡੀਓ ਸ਼ੇਅਰ ਕਰਦੇ ਰਵਾਂਗੇ। ਤੇ ਬਾਕੀ ਕਿਸਾਨ ਵੀਰੋ, ਕਣਕ ਦੀ ਜਿਹੜੀ ਜਰਮੀਨੇਸ਼ਨ ਹੈ, ਦਾਣਾ ਦਾਣਾ ਉੱਗਰੀ ਆ। ਆ ਵੇਖ ਸਕਦੇ ਹੋ ਕਿਸਾਨ ਵੀਰੋ, ਕਣਕ ਬਹੁਤ ਵਧੀਆ ਉੱਗਰੀ ਆ। ਬਾਕੀ ਠੀਕ ਹੈ, ਆਪਾਂ ਹੁਣ ਅਗਲੀ ਵੀਡੀਓ ਬਣਾਵਾਂਗੇ ਜਦੋਂ ਪਾਣੀ ਲਾਉਣ ਲੱਗੇ। ਠੀਕ ਹੈ ਜੀ।